ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹਿਲਾ ਪੰਜਵਾਂ, ਆਸਾ ਰਾਗ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਬਚਨ ਹਨ ਜੀ। ਸੂਖ ਸਹਿਜ ਆਨੰਦ ਘਣਾ, ਹਰ ਕੀਰਤਨ ਗਾਓ। ਹੇ ਭਾਈ, ਪਾਰ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਿਆਂ ਆਤਮਿਕ ਆਨੰਦ ਮਿਲਦਾ ਹੈ। ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਫਿਰ ਜਿਹੜੇ ਨੌ ਗ੍ਰਹਿ ਮੰਨੇ ਜਾਂਦੇ ਨੇ ਵਹਿਮ ਭਰਮ ਵਾਲੇ, ਉਹ ਮੁਸੀਬਤਾਂ ਦੂਰ ਹੋ ਜਾਂਦੀਆਂ ਨੇ। ਬਲਿਹਾਰੀ ਗੁਰ ਆਪਣੇ ਸਦ ਸਦ ਬਲ ਜਾਉ। ਮੈਂ ਆਪਣੇ ਗੁਰੂ ਤੋਂ ਸਦਕੇ ਜਾਨਾ, ਵਾਰਨੇ ਜਾਨਾ ਹਾਂ। ਗੁਰੂ ਭੇਟੋ ਹਉ ਵਾਰਿਆ, ਜਿਸ ਮਿਲਿਆ ਸੱਚ ਸੁਆਉ। ਰਹਾਉ। ਮੈਂ ਗੁਰੂ ਨੂੰ ਮਿਲ ਕੇ ਸਦਾ ਥਿਰ ਪ੍ਰਭੂ ਦਾ ਨਾਮ ਸਿਮਰਨ ਆਪਣੀ ਜ਼ਿੰਦਗੀ ਦਾ ਮਨੋਰਥ ਬਣਾਇਆ। ਸਗੁਨ ਅਪਸਗੁਨ ਤਿਸ ਕੋ ਲਗ ਹੈ, ਜਿਸ ਚੀਤ ਨਾ ਆਵੇ। ਭਾਈ, ਇਹ ਜਿਹੜਾ ਸ਼ਗਨ ਅਪਸ਼ਗਨ ਹੈ, ਇਹ ਉਹਨੂੰ ਹੀ ਲੱਗਦੇ ਨੇ ਜਿਹਦੇ ਮਨ 'ਚ ਹਰੀ ਨਹੀਂ ਵਸਿਆ। ਤਿਸ ਜਮ ਨੇੜ ਨਾ ਆਵਈ, ਜੋ ਹਰ ਪ੍ਰਭ ਭਾਵੈ। ਜਿਹੜਾ ਹਰੀ ਨੂੰ ਚੰਗਾ ਲੱਗਦਾ, ਜਮ ਉਹਦੇ ਨੇੜੇ ਨਹੀਂ ਜਾਂਦੇ। ਪੁੰਨ ਦਾਨ ਜਪ ਤਪ ਜੇਤੇ, ਸਭ ਊਪਰ ਨਾਮ। ਹੇ ਭਾਈ, ਪ੍ਰਭੂ ਦਾ ਨਾਮ ਇਹਨਾਂ ਸਭ ਜਪਾਂ ਤਪਾਂ ਤੋਂ ਉੱਤੇ ਹੈ। ਹਰ ਹਰ ਰਸਨਾ ਜੋ ਜਪੈ, ਤਿਸ ਪੂਰਨ ਕਾਮ। ਜਿਹੜਾ ਮਨੁੱਖ ਜੀਭ ਨਾਲ ਹਰੀ ਨੂੰ ਜਪਦਾ, ਉਹਦੇ ਮਨੋਰਥ ਪੂਰੇ ਹੋ ਜਾਂਦੇ ਨੇ। ਭੈ ਬਿਨਸੈ ਭਰਮ ਮੋਹ ਗਏ, ਕੋ ਦਿਸੈ ਨ ਬੀਆ। ਉਹਨਾਂ ਮਨੁੱਖਾਂ ਦੇ ਸਾਰੇ ਡਰ ਨਾਸ ਹੋ ਗਏ, ਮੋਹ ਭਰਮ ਮੁੱਕ ਜਾਂਦੇ ਨੇ, ਉਹਨਾਂ ਨੂੰ ਕੋਈ ਬੇਗਾਨਾ ਨਹੀਂ ਦਿਸਦਾ। ਨਾਨਕ ਰਾਖੇ ਪਾਰ ਬ੍ਰਹਮ, ਫਿਰ ਦੂਖ ਨਾ ਥੀਆ। ਨਾਨਕ, ਜਿਨ੍ਹਾਂ ਨੂੰ ਹਰੀ ਰੱਖ ਲਏ, ਫਿਰ ਕੋਈ ਦੁੱਖ ਉਹਨਾਂ ਨੂੰ ਨਹੀਂ ਲੱਗਦਾ। ਆਸਾ ਘਰ ਨਾਵਾਂ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਿਤਵੋਂ ਚਿਤਵ ਸਰਬ ਸੁਖ ਪਾਵੋ, ਆਗੈ ਭਾਵੋ ਕੇ ਨਾ ਭਾਵੋ। ਮੈਂ ਸਦਾ ਚਾਹੁੰਦਾ ਹਾਂ ਕਿ ਪਰਮਾਤਮਾ ਦਾ ਸਿਮਰਨ ਕਰਕੇ ਉਸ ਪਾਸੋਂ ਮੈਂ ਸਾਰੇ ਸੁੱਖ ਹਾਸਲ ਕਰਾਂ, ਪਰ ਮੈਨੂੰ ਇਹ ਨਹੀਂ ਪਤਾ ਕਿ ਤਾਂ ਕਰਕੇ ਮੈਂ ਪ੍ਰਭੂ ਦੀ ਹਜ਼ੂਰੀ ਚੰਗਾ ਲੱਗਾਂਗਾ ਜਾਂ ਨਹੀਂ ਲੱਗਾਂਗਾ। ਏਕ ਦਾਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵ। ਹੇ ਭਾਈ, ਪਰਮਾਤਮਾ ਇੱਕ ਹੀ ਦਾਤਾਂ ਦੇਣ ਵਾਲਾ, ਉਹਨੂੰ ਛੱਡ ਕੇ ਮੈਂ ਹੋਰ ਕਿੱਥੇ ਜਾਵਾਂ? ਹਉ ਮੰਗੋ ਆਨ ਲਜਾਵ। ਜੇ ਕਿਧਰੇ ਹੋਰੋਂ ਮੰਗਣਾ ਵਾ ਤੇ ਲਾਜ ਆਉਂਦੀ ਹੈ। ਸਗਲ ਛਤਰਪਤ ਏਕੋ ਠਾਕੁਰ, ਕੌਣ ਸਮਸਰ ਲਾਮ। ਰਹਾਉ। ਇੱਕ ਮਾਲਕ ਸਭ ਜੀਵਾਂ ਦਾ ਰਾਜਾ, ਇਸ ਬਰਾਬਰ ਹੋਰ ਕੋਈ ਨਹੀਂ।
ਊਠੋਂ ਬੈਸੋਂ ਰਹਿ ਪੇ ਨਾ ਸਾਕੋ, ਦਰਸ਼ਨ ਖੋਜ ਖੋਜਾਵ। ਪਰਮਾਤਮਾ ਦਰਸ਼ਨ ਕਰਨ ਲਈ ਮੈਂ ਉੱਠਣਾ ਹਾਂ, ਹੰਭਲਾ ਮਾਰਨਾ, ਫਿਰ ਬਹਿ ਜਾਂਦਾ ਵਾਂ, ਪਰ ਦਰਸ਼ਨ ਕਰਨ ਤੋਂ ਬਿਨਾਂ ਰਹਿ ਨਹੀਂ ਸਕਦਾ। ਮੈਂ ਮੁੜ ਮੁੜ ਖੋਜ ਕਰ ਕਰਕੇ ਭਾਲ ਕੇ ਥੱਕ ਗਿਆ ਵਾਂ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸਨਤ ਕੁਮਾਰ, ਤਿਨ ਕੋ ਮਹਿਲ ਦੁਲਭਾਵ। ਮੈਂ ਕਿਸ ਦਾ ਵਿਚਾਰਾ ਹਾਂ? ਪਰਮਾਤਮਾ ਦਾ ਟਿਕਾਣਾ ਤੇ ਉਹਨਾਂ ਵਾਸਤੇ ਵੀ ਦੁਰਲੱਭ ਰਿਹਾ ਜੋ ਵੱਡੇ ਵੱਡੇ ਦੇਵਤੇ ਬ੍ਰਹਮੇ ਦੇ ਪੁੱਤਰ ਹੋਏ ਨੇ, ਉਹਨਾਂ ਵੀ ਲੱਭਿਆ। ਅਗੰਮ ਅਗੰਮ ਆਗਾਧ ਬੋਧ, ਕੀਮਤ ਪਰੈ ਨਾ ਪਾਵ। ਪ੍ਰਭੂ ਦੀ ਕੀਮਤ ਨਹੀਂ ਪੈ ਸਕਦੀ, ਉਹ ਬੇਅੰਤ ਹੈ। ਤਾਕੀ ਸ਼ਰਨ ਸਤਪੁਰਖ ਕੀ, ਸਤਿਗੁਰ ਪੁਰਖ ਧਿਆਵ। ਮੈਂ ਉਸ ਦੇ ਦਰਸ਼ਨ ਦੀ ਖਾਤਰ ਮੈਂ ਗੁਰੂ ਮਹਾਂਪੁਰਖ ਦੀ ਸ਼ਰਨ ਤੱਕੀ ਹੈ, ਮੈਂ ਸਤਿਗੁਰੂ ਦਾ ਆਰਾਧਨ ਕਰਨਾ ਵਾ। ਭਇਓ ਕਿਰਪਾਲ ਦਿਆਲ ਪ੍ਰਭ ਠਾਕੁਰ, ਕਾਟਿਓ ਬੰਦ ਗਰਾਵ। ਜਿਸ ਮਨੁੱਖ ਉੱਤੇ ਠਾਕੁਰ ਪ੍ਰਭੂ ਦਇਆਵਾਨ ਹੁੰਦੇ ਨੇ, ਉਸ ਦੇ ਗਲੋਂ ਮਾਇਆ ਦੀ ਫਾਹੀ ਕੱਟੀ ਜਾਂਦੀ ਹੈ। ਕਹੋ ਨਾਨਕ ਜੋ ਸਾਧ ਸੰਗ ਪਾਇਓ, ਤੋ ਫਿਰ ਜਨਮ ਨ ਆਵ। ਹੇ ਨਾਨਕ ਆਖਦੇ ਨੇ, ਜੋ ਮੈਨੂੰ ਸਾਧ ਸੰਗਤ ਪ੍ਰਾਪਤ ਹੋ ਜਾਏ, ਫਿਰ ਮੁੜ ਮੁੜ ਕੇ ਜਨਮ 'ਚ ਨਹੀਂ ਆਵਾਂ, ਗੇੜ ਤੋਂ ਮੈਂ ਬਚਿਆ ਰਹਾਂਗਾ। ਆਸਾ ਮਹੱਲਾ ਪੰਜਵਾਂ। ਅੰਤਰ ਗਾਵੋ ਬਾਹਰ ਗਾਵੋ, ਗਾਵੋ ਜਾਗ ਵਿਸਾਰੀ। ਹੁਣ ਮੈਂ ਆਪਣੇ ਹਿਰਦੇ 'ਚ ਪਰਮਾਤਮਾ ਦੇ ਗੁਣ ਗਾਨਾ, ਬਾਹਰ ਦੁਨੀਆ ਨਾਲ ਵਿਤਰਨ ਵਿਹਾਰ ਕਰਨਾ, ਪਰਮਾਤਮਾ ਸਿਫਤੋ ਸਲਾਹ ਚੇਤੇ ਕਰਨਾ, ਸੌਣ ਵੇਲੇ ਜਾਗ ਵੇਲੇ ਹਰ ਵਕਤ ਧਿਆਉਣਾ ਵਾ। ਸੰਗ ਚਲਨ ਕੋ ਤੋਸਾ ਦੀਨਾ, ਗੋਬਿੰਦ ਨਾਮ ਕੇ ਬਿਵਹਾਰੀ। ਪਰਮਾਤਮਾ ਦੇ ਨਾਮ ਦੇ ਵਣਜਾਰੇ ਸਤਸੰਗੀਆਂ ਨੇ ਮੇਰੇ ਨਾਲ ਹਿਸਾਬ ਕਰਨ ਵਾਸਤੇ ਮੈਨੂੰ ਪਰਮਾਤਮਾ ਦੇ ਨਾਮ ਦਾ ਸਫ਼ਰ ਵਜੋਂ ਖਰਚ ਦਿੱਤਾ ਹੈ। ਅਵਰ ਵਿਸਾਰੀ ਵੇਸਾਰੀ, ਪਰਮਾਤਮਾ ਦੇ ਨਾਮ ਤੋਂ ਬਿਨਾਂ ਔਰ ਸਭ ਮੈਂ ਓਟਾਂ ਭੁਲਾ ਦਿੱਤੀਆਂ ਨੇ। ਨਾਮਦਾਨ ਗੁਰ ਪੂਰੈ ਦਿਓ, ਮੈਂ ਇਹੋ ਆਧਾਰੀ ਰਹਾਉ। ਪੂਰੇ ਗੁਰੂ ਨੇ ਮੈਨੂੰ ਪਰਮਾਤਮਾ ਦੀ ਨਾਮ ਦਿੱਤੀ ਹੈ, ਇਹੀ ਮੇਰੀ ਜ਼ਿੰਦਗੀ ਦਾ ਆਸਰਾ ਹੈ। ਦੁਖਨ ਗਾਵ ਸੁਖ ਪੀ ਗਾਵ, ਮਾਰਗ ਪੰਥ ਸਮਾਰੀ। ਮੈਂ ਦੁੱਖਾਂ 'ਚ ਵੀ ਗਾਨਾ, ਸੁੱਖਾਂ 'ਚ ਵੀ ਗਾਨਾ, ਤੁਰਦਾ ਫਿਰਦਾ ਰਸਤੇ 'ਚ ਵੀ ਗਾਨਾ ਵਾਂ। ਨਾਮ ਦ੍ਰਿੜ ਗੁਰ ਮਨ ਮੈਂ ਦੀਆ, ਮੋਰੀ ਤਿਸਾ ਬੁਝਾਰੀ। ਗੁਰੂ ਨੇ ਮੇਰੇ ਮਨ 'ਚ ਪ੍ਰਭੂ ਨਾਮ ਦੀ ਦ੍ਰਿੜਤਾ ਕਰ ਦਿੱਤੀ ਹੈ, ਤ੍ਰਿਸ਼ਨਾ ਬੁਝ ਗਈ ਹੈ। ਦਿਨ ਪੀ ਗਾਵ ਰੈਨੀ ਗਾਵ, ਗਾਵ ਸਾਸ ਸਾਸ ਅਸਨਾਰੀ। ਹੁਣ ਮੈਂ ਦਿਨ ਵੇਲੇ ਵੀ ਰਾਤ ਵੇਲੇ ਵੀ ਹਰੇਕ ਸਵਾਸ ਨਾਲ ਗਾਨਾ ਹਾਂ। ਸਤ ਸੰਗਤ ਮੈਂ ਵਿਸਾਸ ਹੋਏ, ਹਰ ਜੀਵਤ ਮਰਤ ਸੰਗਾਰੀ। ਇਹ ਸਾਰੀ ਬਰਕਤ ਸਾਧ ਸੰਗਤ ਦੀ ਹੈ। ਸਾਧ ਸੰਗਤ 'ਚ ਟਿਕਿਆ ਨਿਸ਼ਚਾ ਬਣ ਜਾਂਦਾ ਕਿ ਪਰਮਾਤਮਾ ਜਿਉਂਦਿਆਂ ਮਰਦਿਆਂ ਹਰ ਵੇਲੇ ਨਾਲ ਹੈ। ਜਨ ਨਾਨਕ ਕੋ ਇਹ ਦਾਨ ਦੇਹੋ ਪ੍ਰਭ, ਪਾਵੋ ਸੰਤ ਰੇਨ ਉਰ ਧਾਰੀ। ਹੇ ਪ੍ਰਭੂ, ਆਪਣੇ ਦਾਸ ਨਾਨਕ ਨੂੰ ਧਿਆਨ ਦਿਓ, ਮੈਂ ਤੇਰੇ ਸੰਤ ਜਨਾਂ ਦੀ ਚਰਨਾਂ ਦੀ ਧੂੜ ਪ੍ਰਾਪਤ ਕਰਾਂ। ਸ਼ਰਵਣੀ ਕਥਾ ਨੈਣ ਦਰਸ਼ ਪੇਖੋਂ, ਮਸਤਕ ਗੁਰ ਚਰਨਾਰੀ। ਤੇਰੀ ਯਾਦ ਨੂੰ ਆਪਣੇ ਹਿਰਦੇ 'ਚ ਟਿਕਾਈ ਰੱਖਾਂ, ਤੇਰੀ ਸਿਫਤ ਸਲਾਹ ਆਪਣੇ ਕੰਨਾਂ ਨਾਲ ਸੁਣਦਾ ਰਹਾਂ, ਤੇਰਾ ਦਰਸ਼ਨ ਆਪਣੀ ਅੱਖਾਂ ਨਾਲ ਕਰਦਾ ਰਹਾਂ। ਇਹ ਮੈਨੂੰ ਤੁਸੀਂ ਆਪਣੀ ਦਾਤ ਬਖਸ਼ੋ ਨਾਮ ਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਦਸਵਾਂ ਮਹਿਲਾ ਪੰਜਵਾਂ। ਜਿਸਨੋ ਤੂੰ ਅਸਥਿਰ ਕਰ ਮਾਨੈ, ਤੇ ਪਾਹੁਨ ਦੋ ਦਾਹਾ। ਹੇ ਭਾਈ, ਜਿਸ ਸੰਸਾਰ ਨੂੰ ਤੂੰ ਪੱਕਾ ਮੰਨ ਕੇ ਬੈਠਿਆ, ਇਹ ਦੋ ਦਿਨਾਂ ਦਾ ਪ੍ਰਾਹੁਣਾ ਹੈ। ਪੁੱਤਰ ਕਲੱਤਰ ਗ੍ਰਹਿ ਸਗਲ ਸਮੱਗਰੀ, ਸਭ ਮਿਥਿਆ ਅਸਨਾਹ। ਕੀ ਸੰਸਾਰ ਦੇ ਸਾਕ ਸੰਬੰਧੀ, ਇਹ ਸਭ ਪਿਆਰ ਮੁਹੱਬਤ ਝੂਠੀ ਹੈ। ਰੇ ਮਨ ਕਿਆ ਕਰਹਿ ਹੈ ਹਾ ਹਾ। ਹੇ ਭਾਈ, ਕੀ ਆਹਾ ਆਹਾ ਕਰਨਾ, ਭਾਵ ਕਿ ਬੜਾ ਬੜਾ ਖੁਸ਼ ਹੋਣਾ ਪਸਾਰਾ ਵੇਖ ਕੇ। ਦ੍ਰਿਸ਼ਟ ਦੇਖ ਜੈਸੇ ਹਰ ਚੰਦੋਰੀ, ਇੱਕ ਰਾਮ ਭਜਨ ਲੈ ਲਾਹ ਰਹਾ। ਪਰਮਾਤਮਾ ਦਾ ਭਜਨ ਕਰਿਆ ਕਰ, ਸਿਰਫ ਇਹੀ ਮਨੁੱਖਾ ਜੀਵਨ ਚ ਲਾਭ ਖੱਟਿਆ ਜਾ ਸਕਦਾ। ਜੈਸੇ ਬਸਰਤ ਦੇਹ ਉਡਾਨੇ, ਦਿਨ ਦੋਏ ਚਾਰ ਪੁਰਾਹ। ਹੇ ਮਨ, ਇਹ ਜਗਤ ਪਸਾਰਾ ਇਉਂ ਹੈ ਜਿਵੇਂ ਸਰੀਰ ਉੱਤੇ ਪਹਿਨੇ ਹੋਏ ਕੱਪੜੇ 2-4 ਦਿਨਾਂ ਵਿੱਚ ਹੀ ਪੁਰਾਣੇ ਹੋ ਜਾਂਦੇ ਨੇ। ਭੀਤ ਉਪਰੇ ਕੇਤਕ ਤਾਈਐ, ਅੰਤ ਉਰ ਕੋ ਆਹ। ਭਾਈ, ਕੰਧ ਤੇ ਕਿੰਨਾ ਕੁ ਬੰਦਾ ਭੱਜ ਸਕਦਾ, ਅਖੀਰ ਨੂੰ ਤਾਂ ਅਖੀਰਲਾ ਕੰਡਾ ਆ ਹੀ ਜਾਏਗਾ। ਇਸੇ ਤਰ੍ਹਾਂ ਸਵਾਸ ਤੇ ਇੱਕ ਦਿਨ ਨਾ ਇੱਕ ਦਿਨ ਪੂਰੇ ਹੋ ਹੀ ਜਾਣੇ ਨੇ। ਜੈਸੇ ਅੰਬ ਕੁੰਭ ਕਰ ਰਾਖਿਓ, ਭਰਤ ਸਿੰਧ ਗਲ ਜਾਹਾ। ਜਿਵੇਂ ਪਾਣੀ ਦਾ ਹੋਜਾ ਬਣਾ ਰੱਖਿਆ ਹੋਵੇ ਤੇ ਲੂਣ ਚ ਪੈਂਦਿਆਂ ਹੀ ਉਹ ਅਖੀਰ ਉਹ ਗਲ ਜਾਂਦਾ, ਤੇ ਇਸੇ ਪ੍ਰਕਾਰ ਇਹ ਮਨੁੱਖਾ ਜੀਵਨ ਵੀ ਗਲ ਜਾਣਾ। ਆਵਕ ਆਗਿਆ ਪਾਰ ਬ੍ਰਹਮ ਕੀ, ਉਠ ਜਾਸੀ ਮੋਹ ਚ ਸਾਹ। ਜਿਵੇਂ ਪ੍ਰਭੂ ਦੀ ਆਗਿਆ ਹੋ ਗਈ, ਮਨੁੱਖ ਨੇ ਫਿਰ ਉਸੇ ਘੜੀ ਇੱਥੋਂ ਤੁਰ ਪੈਣਾ। ਰੇ ਮਨ ਲੇਖੇ ਚਾਲੈ, ਲੇਖੈ ਬੈਸੈ, ਲੇਖੈ ਲੈਂਦਾ ਸਾਹ। ਹੇ ਮਨ, ਤੂੰ ਗਿਣੇ ਮਿੱਥੇ ਸਵਾਸ ਲੈਣਾ, ਗਿਣੇ ਮਿੱਥੇ ਅਨੁਸਾਰ ਹੀ ਚੱਲਣਾ ਹੈ। ਸਦਾ ਕੀਰਤ ਕਰ ਨਾਨਕ ਹਰ ਕੀ, ਉਬਰੇ ਸ਼ਰ ਸਤਿਗੁਰ ਚਰਨ ਓਟਾ। ਹੇ ਨਾਨਕ, ਸਦਾ ਪਰਮਾਤਮਾ ਦੀ ਸਿਫਤੋ ਸਲਾਹ ਕਰਦਾ ਰਹੋ। ਜਿਹੜੇ ਮਨੁੱਖ ਗੁਰੂ ਦਾ ਚਰਨ ਦਾ ਆਸਰਾ ਲੈਂਦੇ ਨੇ, ਉਹ ਮਾਇਆ ਦੇ ਮੋਹ ਤੋਂ ਫਿਰ ਬਚ ਨਿਕਲਦੇ ਨੇ। ਆਸਾ ਮਹਿਲਾ ਪੰਜਵਾਂ।
ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਣਈ। ਜਦੋਂ ਗੁਰੂ ਨਾਲ ਮਿਲਾਪ ਹੋਇਆ ਤੇ ਮੇਰੀ ਹਰੇਕ ਪੁੱਠੀ ਗੱਲ ਹੁਣ ਸੋਹਣੀ ਸਿੱਧੀ ਹੋ ਗਈ। ਮੇਰੇ ਪਹਿਲੇ ਚੰਦਰੇ ਵੈਰੀ ਹੁਣ ਸੱਜਣ ਮਿੱਤਰ ਬਣ ਗਏ। ਅੰਧਕਾਰ ਮੈਂ ਰਤਨ ਪ੍ਰਗਾਸਿਓ, ਮਲੀਨ ਬੁੱਧ ਹਚਨਈ। ਜਿਹੜਾ ਘੁੱਪ ਹਨੇਰਾ ਸੀ ਉਹ ਹੁਣ ਰਤਨ, ਗਿਆਨ ਰਤਨ ਚਮਕ ਪਿਆ। ਹੁਣ ਅੰਦਰ ਜਿਹੜੀ ਮੈਲੀ ਸੋਚ ਸੀ ਹੁਣ ਸਾਫ਼ ਹੋ ਗਈ ਹੈ। ਜੋ ਕਿਰਪਾ ਗੋਬਿੰਦ ਭਈ, ਜਦੋਂ ਮੇਰੇ ਤੇ ਗੋਬਿੰਦ ਨੇ ਕਿਰਪਾ ਕੀਤੀ, ਸੁਖ ਸੰਪਤ ਹਰ ਨਾਮ ਫਲ ਪਾਏ, ਸਤਿਗੁਰ ਮਿਲਈ ਰਹਾਉ। ਮੈਂ ਸਤਿਗੁਰੂ ਨੂੰ ਮਿਲ ਪਿਆ, ਗੁਰੂ ਕਿਰਪਾ ਨਾਲ ਮੈਨੂੰ ਆਨੰਦ ਹੀ ਆਨੰਦ ਮੈਨੂੰ ਮਿਲ ਪਿਆ ਹੈ। ਮੋਹਿ ਕਿਰਪਨ ਕੋ ਕੋਇ ਨ ਜਾਣਤ, ਸਗਲ ਭਵਨ ਪ੍ਰਗਟਾਈ। ਗੁਰੂ ਦੇ ਮਿਲਾਪ ਤੋਂ ਪਹਿਲਾਂ ਮੈਨੂੰ ਨਕਾਰੇ ਨੂੰ ਕੋਈ ਨਹੀਂ ਸੀ ਜਾਣਦਾ, ਹੁਣ ਮੈਂ ਸਾਰੇ ਭਵਨਾਂ ਵਿੱਚ ਉੱਘਾ ਹੋ ਗਿਆ ਵਾਂ। ਸੰਗ ਬੈਠਨੋ ਕਹੀ ਨਾ ਪਾਵਤ, ਹੁਣ ਸਗਲ ਚਰਨ ਸੇਵਈ। ਪਹਿਲਾਂ ਮੈਨੂੰ ਕਿਸੇ ਦੇ ਕੋਲ ਬੈਠਣਾ ਨਹੀਂ ਸੀ ਮਿਲਦਾ, ਹੁਣ ਸਾਰੀ ਲੁਕਾਈ ਮੇਰੇ ਚਰਨਾਂ ਦੀ ਸੇਵਾ ਕਰਨ ਲੱਗ ਪਈ ਹੈ। ਆਡ ਆਡ ਕੋ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਨ ਬੁਝ ਗਈ। ਗੁਰੂ ਮਿਲਾਪ ਤੋਂ ਪਹਿਲਾਂ ਤ੍ਰਿਸ਼ਨਾ ਦੇ ਅਧੀਨ ਹੋ ਕੇ ਅੱਧੀ ਅੱਧੀ ਕੌੜੀ ਚਮੜੀ ਨੂੰ ਭੱਜਨੇ ਸਾਂ, ਪਰ ਹੁਣ ਸਾਡੀ ਤ੍ਰਿਸ਼ਨਾ ਮੁੱਕ ਗਈ ਹੈ। ਏਕ ਬੋਲ ਪੀ ਖਬਤੋ ਨਾਹੀ, ਸਾਧ ਸੰਗਤ ਸ਼ੀਤਲਈ। ਪਹਿਲਾਂ ਇੱਕ ਬੋਲ ਵੀ ਚੰਗਾ ਨਹੀਂ ਸੀ ਲੱਗਦਾ ਕੌੜਾ ਕਿਸੇ ਦਾ, ਪਰ ਹੁਣ ਮਨ ਠੰਡਾ ਹੋ ਗਿਆ। ਏਕ ਜੀ ਗੁਣ ਕਵਨ ਵਖਾਨੈ, ਅਗੰਮ ਅਗੰਮ ਅਗੰਮਈ। ਪਰਮਾਤਮਾ ਦੇ ਕਿਹੜੇ ਕਿਹੜੇ ਗੁਣ ਬਿਆਨ ਕਰੀਏ, ਉਹ ਤੇ ਬੇਅੰਤ ਹੈ। ਦਾਸ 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 ਕੋ ਕਰੀ ਹੋ, ਜਨ ਨਾਨਕ ਹਰ ਸ਼ਰਣਈ। ਹੇ ਨਾਨਕ, ਸਿਰਫ ਇਹੀ ਆਖਦਾ ਰਹੋ, ਹਰੀ ਮੈਂ ਦਾਸ ਤੇਰੀ ਸ਼ਰਨ ਆਇਆ, ਮੈਨੂੰ ਆਪਣੇ ਦਾਸਾਂ ਦਾ ਦਾਸ ਤੁਸੀਂ ਬਣਾਈ ਰੱਖੋ। ਆਸਾ ਮਹੱਲਾ ਪੰਜਵਾਂ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ, ਤੋਟੇ ਕੋ ਬੇਗ ਤਾਇਆ। ਹੇ ਮੇਰੇ ਮਨ, ਲਾਭ ਵੱਲੋਂ ਤੂੰ ਬੜਾ ਆਲਸੀ ਹੈ ਤੇ ਜਿਹੜਾ ਘਾਟੇ ਦਾ ਉਧਰ ਤੂੰ ਭੱਜ ਪੈਨਾ। ਸਸਤ ਵਖਰ ਤੂੰ ਘਿਨਹਿ ਨਾਹੀ, ਪਾਪੀ ਬਾਧਾ ਰੇ ਨਾਇਆ। ਹੇ ਪਾਪੀ, ਸਸਤਾ ਸੌਦਾ ਲੈਂਦਾ ਨਹੀਂ ਤੇ ਵਿਕਾਰਾਂ ਦੇ ਕਰਜ਼ੇ 'ਚ ਦੱਬੇ ਆ। ਸਤਿਗੁਰ ਤੇਰੀ ਆਸ ਆਇਆ। ਹੇ ਗੁਰੂ, ਮੈਨੂੰ ਤੇਰੀ ਹੀ ਆਸਰਾ ਸਹਾਇਤਾ ਚਾਹੀਦੀ ਆ। ਪਤਿਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਮੈਂ ਏਹਾ ਓਟ ਆਇਆ ਰਹਾਉ। ਹੇ ਪਰਮਾਤਮਾ, ਮੈਂ ਵਿਕਾਰੀ ਤਾਂ ਬਹੁਤ ਹਾਂ, ਪਰ ਮੈਨੂੰ ਪਤਾ ਹੈ ਤੇਰਾ ਨਾਮ ਵਿਕਾਰਾਂ ਚੋਂ ਡਿੱਗੇ ਨੂੰ ਪਵਿੱਤਰ ਕਰਨ ਵਾਲਾ।
ਗੰਧਨ ਵੈਣ ਸੁਣੈ ਉਰਝਾਵੈ, ਨਾਮ ਲੈਤ ਅਲਕਾਇਆ। ਹੇ ਮੂਰਖ, ਤੂੰ ਗੰਦੇ ਗੀਤ ਸੁਣਦਾ ਤੇ ਸੁਣ ਕੇ ਮਸਤ ਹੁੰਦਾ, ਪਰਮਾਤਮਾ ਦਾ ਨਾਮ ਲੈਂਦਿਆਂ ਆਲਸ ਕਰਨਾ। ਨਿੰਦ ਚਿੰਦ ਕੋ ਬਹੁਤ ਉਮਾਹਿਓ, ਬੂਝੀ ਉਲਟਾਇਆ। ਕਿਸੇ ਦੀ ਨਿੰਦਿਆ ਤੇ ਖਿਆਲ ਤੋਂ ਤੈਨੂੰ ਬਹੁਤ ਚਾਅ ਚੜ੍ਹਦਾ। ਹੇ ਮੂਰਖ, ਤੂੰ ਹਰੇਕ ਗੱਲ ਉਲਟੀ ਹੀ ਸਮਝੀ ਹੈ। ਪਰ ਤਨ ਪਰ ਤਨ ਪਰਤੀ ਨਿੰਦਾ, ਅਖਾਦ ਖਾਹੇ ਹਰ ਕਾਇਆ। ਹੇ ਮੂਰਖ, ਤੂੰ ਪਰਾਇਆ ਧਨ ਚੁਰਾਨਾ, ਪਰਾਇਆ ਰੂਪ ਮੰਦੀ ਨਿਗਾਹ ਨਾਲ ਤੱਕਣਾ, ਪਰਾਈ ਨਿੰਦਿਆ ਕਰਨਾ, ਤੈਨੂੰ ਤੇ ਹਲਕ ਲੱਗਾ। ਸਾਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਨਤ ਛੋਹਾਇਆ। ਹੇ ਮੂਰਖ, ਸਦਾ ਨਾਲ ਨਿਭਣ ਵਾਲਾ ਧਰਮ ਤੇਰਾ ਪਿਆਰਾ ਨਹੀਂ ਤੇ ਸੱਚ ਉਪਦੇਸ਼ ਸੁਣਨ ਤੈਨੂੰ ਖਿਝ ਲੱਗਦੀ ਹੈ। ਦੀਨ ਦਿਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰਨਾਇਆ। ਹੇ ਨਾਨਕ ਆਖ, ਹੇ ਦੀਨਾਂ ਉਤੇ ਦਇਆ ਕਰਨ ਵਾਲਾ ਠਾਕੁਰ, ਹੇ ਕਿਰਪਾ ਦੇ ਘਰ ਪ੍ਰਭੂ, ਤੇਰੇ ਭਗਤਾਂ ਨੂੰ ਤੇਰੇ ਨਾਮ ਦਾ ਸਹਾਰਾ। ਨਾਨਕ ਆਹ ਸ਼ਰਨ ਪ੍ਰਭ ਆਇਓ, ਰਾਖ ਲਾਜ ਅਪਨਾਇਆ। ਹੇ ਪ੍ਰਭੂ, ਮੈਂ ਚਾਅ ਕਰਕੇ ਤੇਰੀ ਸ਼ਰਨ ਆਇਆ ਵਾਂ, ਮੈਨੂੰ ਆਪਣਾ ਦਾਸ ਬਣਾ ਕੇ ਮੇਰੀ ਲਾਜ ਤੁਸੀਂ ਇਸ ਵਿਕਾਰਾਂ ਵਿੱਚੋਂ ਰੱਖ ਲਓ। ਆਸਾ ਮਹਿਲਾ ਪੰਜਵਾਂ। ਮਿਥਿਆ ਸੰਗ ਸੰਗ ਲਪਟਾਏ, ਮੋਹ ਮਾਇਆ ਕਰ ਬਾਧੇ। ਜਿਹੜੇ ਮੰਦਭਾਗੀ ਮਨੁੱਖ ਨੇ, ਉਹ ਝੂਠੇ ਸਾਥੀਆਂ ਦੀ ਸੰਗਤ 'ਚ ਮਸਤ ਰਹਿੰਦੇ ਨੇ, ਮੋਹ 'ਚ ਬੱਝੇ ਨੇ। ਜਹ ਜਾਣੋ ਸੋ ਚੀਤ ਨ ਆਵੈ, ਅੰਗ ਬੁੱਧ ਪਏ ਆਂਧੇ। ਇਹ ਜਗਤ ਛੱਡ ਕੇ ਜਿੱਥੋਂ ਅਖੀਰ ਚਲੇ ਜਾਣਾ, ਉਹ ਚਿੱਤ 'ਚ ਕਦੀ ਨਹੀਂ ਆਉਂਦਾ। ਮਨ ਬੈਰਾਗੀ ਕਿਉ ਨਾ ਆਰਾਧੇ। ਹੇ ਮੇਰੇ ਮਨ, ਤੂੰ ਮਾਇਆ ਤੋਂ ਪਰਾਮ ਹੋ ਕੇ ਕਿਉਂ ਨਹੀਂ ਜਪਦਾ? ਕਾਚ ਕੋਠਰੀ ਮਾਹੇ ਤੂੰ ਬਸਤਾ, ਸੰਗ ਸਗਲ ਬਿਖੈ ਕੀ ਬਿਆਧ। ਰਹਾਉ। ਤੇਰਾ ਸਰੀਰ ਕੱਚੀ ਕੋਠੜੀ ਹੈ, ਜਿਸ ਵਿੱਚ ਤੂੰ ਵਸ ਰਿਹਾ, ਤੇਰੇ ਨਾਲ ਸਾਰੇ ਵਿਸ਼ੇ ਵਿਕਾਰ ਰੋਗ ਚੰਬੜੇ ਨੇ। ਮੇਰੀ ਮੇਰੀ ਕਰਤ ਦਿਨ ਰੈਨ ਬਿਹਾਵੈ, ਪਲ ਖਿਨ ਛੀਜੈ ਅਰਜਾਦੇ। ਇਹ ਮੇਰੀ ਮਲਕੀਅਤ ਹੈ, ਇਹ ਮੇਰੀ ਜਾਇਦਾਦ ਹੈ, ਇਹ ਆਖਦਿਆਂ ਹੀ ਜਿਹੜਾ ਮੰਦਭਾਗੀ ਮਨੁੱਖ ਦਿਨ ਗੁਜ਼ਾਰੀ ਜਾ ਰਿਹਾ, ਪਲ ਪਲ ਛਿਨ ਛਿਨ ਉਮਰ ਘਟਦੀ ਜਾ ਰਹੀ ਹੈ। ਜੈਸੇ ਮੀਠੈ ਸਾਦ ਲੁਭਾਏ, ਝੂਠ ਤਨ ਦੁਰਗਾਦੇ। ਜੇ ਮਿੱਠੇ ਦੇ ਸਵਾਦ 'ਚ ਮੱਖੀ ਫਸ ਜਾਂਦੀ ਹੈ, ਇਵੇਂ ਵਿਸ਼ੇ ਵਿਕਾਰਾਂ 'ਚ ਇਹ ਬੱਝਾ। ਕਾਮ ਕ੍ਰੋਧ ਅਰ ਲੋਭ ਮੋਹ, ਇਹ ਇੰਦਰੀ ਰਸ ਲਪਟਾਦੇ। ਕਾਮ ਕ੍ਰੋਧ ਵਿਕਾਰਾਂ ਦੇ ਰਸ 'ਚ ਇਹ ਗਲਤਾਨ ਹੈ। ਦੀ ਭਵਾਰੀ ਪੁਰਖ ਵਿਧਾਤੈ, ਬਹੁਰ ਬਹੁਰ ਜਨਮਾਦਿ। ਜਦੋਂ ਸਿਰਜਣਹਾਰ ਪ੍ਰਭੂ ਨੇ 84 ਲੱਖ ਜੂਨਾਂ 'ਚ ਪੁਆਟਣੀ ਦਿੱਤੀ, ਫਿਰ ਮੁੜ ਮੁੜ ਜੂਨਾਂ 'ਚ ਭਟਕੇਗਾ। ਜੋ ਭਇਓ ਕਿਰਪਾਲ ਦੀਨ ਦੁਖ ਭੰਜਨ, ਤੋ ਗੁਰ ਮਿਲ ਸਭ ਸੁਖ ਲਾਧੇ। ਜਦੋਂ ਗਰੀਬਾਂ ਦੇ ਦੁੱਖ ਨਾਸ ਕਰਨ ਵਾਲਾ ਪਰਮਾਤਮਾ ਸੁੱਤੇ ਦਇਆਵਾਨ ਹੁੰਦਾ, ਤਾਂ ਗੁਰੂ ਨੂੰ ਮਿਲ ਕੇ ਸਾਰੇ ਸੁੱਖ ਹਾਸਲ ਕਰ ਲੈਂਦਾ। ਕਹੋ ਨਾਨਕ ਦਿਨ ਰੈਣ ਧਿਆਵੋ, ਮਾਰ ਕਾਢੀ ਸਗਲ ਉਪਾਧਿ। ਨਾਨਕ ਆਖਦਾ, ਪਰਮਾਤਮਾ ਦੀ ਕਿਰਪਾ ਨਾਲ ਹੁਣ ਗੁਰੂ ਨੂੰ ਮਿਲ ਕੇ ਦਿਨ ਰਾਤ ਮੈਂ ਪਰਮਾਤਮਾ ਦਾ ਧਿਆਨ ਧਰਦਾ ਵਾਂ, ਅੰਦਰੋਂ ਸਾਰੇ ਵਿਕਾਰ ਮੁੱਕ ਗਏ ਨੇ। ਇਉਂ ਜਪਿਓ ਭਾਈ ਪੁਰਖ ਵਿਧਾਤੇ। ਇਸ ਤਰ੍ਹਾਂ ਪਰਮਾਤਮਾ ਦੀ ਮਿਹਰ ਨਾਲ ਗੁਰੂ ਨੂੰ ਮਿਲ ਕੇ ਮੈਂ ਪ੍ਰਭੂ ਦਾ ਨਾਮ ਜਪ ਲਿਆ। ਭਇਓ ਕਿਰਪਾਲ ਦੀਨ ਦੁਖ ਭੰਜਨ, ਜਨਮ ਮਰਨ ਦੁਖ ਲਾਥੇ। ਰਹਾਉ ਦੂਜਾ। ਜਿਸ ਮਨੁੱਖ ਦਾ ਗਰੀਬਾਂ ਉੱਤੇ ਦੁੱਖ ਦੂਰ ਕਰਨ ਵਾਲਾ ਪਰਮਾਤਮਾ ਦਇਆਵਾਨ ਹੁੰਦਾ, ਉਹਦੇ ਜਨਮ ਮਰਨ ਦੇ ਜਿਹੜੇ ਗੇੜੇ ਉਹ ਮੁੱਕ ਜਾਂਦਾ। ਆਸਾ ਮਹਿਲਾ ਪੰਜਵਾਂ। ਨਿਮਖ ਕਾਮ ਸਵਾਦ ਕਾਰਨ, ਕੋਟ ਦਿਨਸ ਦੁਖ ਪਾਵਹਿ। ਹੇ ਜੀਵ, ਥੋੜਾ ਜਿਤਨਾ ਸਮਾਂ ਕਾਮ ਵਾਸਨਾ ਦੇ ਸਵਾਦ ਦੀ ਖਾਤਰ ਫਿਰ ਤੂੰ ਕਰੋੜਾਂ ਹੀ ਦਿਨ ਦੁੱਖ ਸਹਾਰਨਾ। ਘੜੀ ਮੋਤ ਰੰਗ ਮਾਣੈ, ਫਿਰ ਬਹੁਰ ਬਹੁਰ ਪਛਤਾਵੈ। ਦੋ ਘੜੀਆਂ ਮੌਜਾਂ ਮਾਣਦਾ, ਉਸ ਤੋਂ ਪਿੱਛੋਂ ਫਿਰ ਮੁੜ ਕੇ ਦੁਖੀ ਹੋਣਾ। ਅੰਧੇ ਚੇਤ ਹਰ ਹਰਿ ਰਾਇਆ। ਇਹ ਮਨ ਦੇ ਪਿੱਛੇ ਤੁਰਨ ਵਾਲੇ ਅੰਨੇ ਜੀਵ, ਧਿਆ ਪ੍ਰਭੂ ਨੂੰ ਜਪ। ਤੇਰਾ ਸੋ ਦਿਨ ਨੇੜੇ ਆਇਆ। ਰਹਾਉ। ਉਹ ਵਕਤ ਦਿਨ ਮੁਕਰਰ ਹੈ, ਨੇੜੇ ਆ ਰਿਹਾ। ਪਲਕ ਦ੍ਰਿਸ਼ਟ ਦੇਖ ਭੂਲੋ, ਆਖ ਨੀਮ ਕੋ ਤੁਮਰ। ਇਹਨੇ ਜੀਵ, ਅੱਕ ਨਿੰਮ ਵਰਗੇ ਕੌੜੇ ਤੁੰਮੇ ਨੂੰ ਜੋ ਵੇਖਣ ਨੂੰ ਸੋਹਣਾ ਹੁੰਦਾ, ਥੋੜੇ ਜਿਤਨੇ ਸਮੇਂ ਨੂੰ ਵੇਖ ਕੇ ਭੁੱਲ ਜਾਣਾ ਪ੍ਰਭੂ ਨੂੰ। ਜੈਸਾ ਸੰਗ ਬਿਸਿਅਰ ਸਿਉ ਹੈ ਰੇ, ਤੈਸੋ ਹੀ ਪਰਗਰੇ। ਇਹਨੇ ਜੀਵ, ਪਰਾਈ ਇਸਤਰੀ ਦਾ ਸੰਗ ਇਉਂ ਹੈ ਜਿਵੇਂ ਸੱਪ ਨਾਲ ਸਾਥ ਹੈ। ਬੈਰੀ ਕਾਰਨ ਪਾਪ ਕਰਤਾ, ਬਸਤ ਰਹੀ ਅਮਾਨਾ। ਹਿਰਨੇ, ਅੰਤ ਵੈਰ ਕਮਾਨ ਵਾਲੀ ਮਾਇਆ ਦੀ ਖਾਤਰ ਤੂੰ ਨੇਕਾਂ ਪਾਪ ਕਰਨਾ, ਅਸਲ ਚੀਜ਼ ਜੋ ਤੇਰੇ ਨਾਲ ਨਿਭਣੀ ਹੈ ਉਹ ਲਾਂਭੇ ਹੀ ਰਹਿ ਗਈ ਹੈ। ਛੋੜ ਜਾਹੇ ਤਿਨਹੀ ਸਿਉ ਸੰਗੀ, ਸਾਜਨ ਸਿਉ ਬੈਰਾਨਾ। ਜਿਨ੍ਹਾਂ ਨੂੰ ਤੂੰ ਆਖਰ ਛੱਡ ਜਾਏਗਾ, ਉਹਨਾਂ ਨਾਲ ਤੂੰ ਸਾਥ ਬਣਾਇਆ ਬੈਠਾ। ਹੇ ਮਿੱਤਰ, ਪ੍ਰਭੂ ਨਾਲ ਵੈਰ ਤੂੰ ਪਾਇਆ ਹੈ। ਸਗਲ ਸੰਸਾਰ ਇਹ ਬਿਧ ਵਿਆਪਿਓ, ਸੋ ਉਬਰਿਓ ਜਿਸ ਗੁਰ ਪੂਰਾ। ਸਾਰਾ ਸੰਸਾਰ ਇਸੇ ਤਰ੍ਹਾਂ ਮਾਇਆ ਦੇ ਜਾਲ 'ਚ ਫਸਿਆ, ਉਹ ਹੀ ਨਿਕਲਿਆ ਜਿੱਤੇ ਸਿਰ ਤੇ ਰਾਖਾ ਗੁਰੂ ਬਣਿਆ। ਕਹੋ ਨਾਨਕ ਭਵ ਸਾਗਰ ਤਰਿਓ, ਭਏ ਪੁਨੀਤ ਸ਼ਰੀਰਾ। ਨਾਨਕ ਆਖਦਾ, ਐਸਾ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ, ਜਿਹੜਾ ਜਪਦਾ ਦਾ ਸਰੀਰ ਫਿਰ ਪਵਿੱਤਰ ਹੋ ਜਾਂਦਾ।
ਆਸਾ ਮਹਿਲਾ ਪੰਜਵਾਂ ਦੁਪਦੇ। ਲੋਕ ਮਾਨੋ ਸੋਈ ਤੁਮ ਪੇਖਿਓ ਮੂੜ ਮੁਗਧ ਮੁਕਰਾਨੀ। ਹੇ ਪ੍ਰਭੂ, ਜਿਹੜਾ ਜੀਵ ਲੁਕ ਲੁਕ ਕੇ ਕਮਾਉਂਦਾ ਨਾ, ਪਾਤਸ਼ਾਹ ਜੀ ਤੁਸੀਂ ਉਹ ਵੇਖ ਲਿਆ, ਭਾਵ ਕਿ ਤੁਹਾਨੂੰ ਪਤਾ ਲੱਗ ਗਿਆ ਵੀ ਜੀਵ ਕੀ ਕਰਦਾ, ਪਰ ਇਹ ਬੰਦਾ ਫਿਰ ਮੁੱਕਰ ਜਾਂਦਾ। ਆਪ ਕਮਾਨੇ ਕੋਲੇ ਬੰਦੇ, ਫਿਰ ਪਾਛੈ ਪਛੁਤਾਨੀ। ਆਪਣੇ ਕੀਤੇ ਮੰਦੇ ਕਰਮਾਂ ਨਾਲ ਫੜੇ ਜਾਂਦੇ ਨੇ, ਫਿਰ ਪਿੱਛੋਂ ਪਛਤਾਉਂਦੇ ਨੇ। ਪ੍ਰਭ ਮੇਰੇ ਸਭ ਬਿਧ ਆਗੇ ਜਾਨੀ। ਹੇ ਮੂਰਖ ਮਨੁੱਖ, ਭੁਲੇਖੇ ਵਿੱਚ ਰਹਿਣਾ, ਤੇਰੀਆਂ ਕਾਲੀਆਂ ਕਰਤੂਤਾਂ ਪ੍ਰਭੂ ਜਾਣਦਾ, ਉਹ ਸਭ ਜਾਣਦਾ। ਭਰਮ ਕੇ ਮੂਸੇ ਤੂੰ ਰਾਖਤ ਪਰਦਾ, ਪਾਛੈ ਜੀ ਕੀ ਮਾਨੀ ਰਹਾਉ। ਹੇ ਭੁਲੇਖੇ ਵਿੱਚ ਤੂੰ ਆਤਮਿਕ ਜੀਵਨ ਲੁਟਾ ਰਿਹਾ, ਤੂੰ ਪਰਮਾਤਮਾ ਪਾਸੋਂ ਓਹਲਾ ਕਰਦਾ, ਲੋਕੇ ਮਨ ਮੰਨੀਆਂ ਕਰਦਾ। ਜਿਤ ਜਿਤ ਲਾਏ ਤਿਤ ਤਿਤ ਲਾਗੇ, ਕਿਆ ਕੋ ਕਰੈ ਪਰਾਨੀ। ਪਰ ਜੀਵਾਂ ਦੇ ਕੀ ਵਸ, ਜਿੱਧਰ ਜਿੱਧਰ ਪਰਮਾਤਮਾ ਲਾਂਦਾ ਉੱਧਰ ਉੱਧਰ ਜੀਵ ਲੱਗੇ ਨੇ। ਬਖਸ਼ ਲੈਹੋ ਪਾਰ ਬ੍ਰਹਮ ਸੁਆਮੀ, ਨਾਨਕ ਸਦ ਕੁਰਬਾਨੀ। ਨਾਨਕ ਆਖਦਾ ਪਰਮਾਤਮਾ ਇਹ ਜੀਵਾਂ ਦੇ ਖਸਮ, ਤੂੰ ਜੀਵਾਂ ਤੇ ਬਖਸ਼ਿਸ਼ ਕਰ, ਮੈਂ ਤੇਥੋਂ ਸਦਕੇ ਜਾਨਾ ਵਾਂ। ਆਸਾ ਮਹਿਲਾ ਪੰਜਵਾਂ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਆਪਣੇ ਸੇਵਕਾਂ ਦੀ ਪ੍ਰਭੂ ਆਪ ਇੱਜ਼ਤ ਰੱਖਦਾ, ਆਪ ਨਾਮ ਜਪਾਉਂਦਾ। ਜਹਾਂ ਜਹਾਂ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਜਿੱਥੇ ਜਿੱਥੇ ਕੋਈ ਕੰਮ ਪੈਂਦਾ ਹੈ, ਪਰਮਾਤਮਾ ਦਾ ਸੇਵਕ ਪਰਮਾਤਮਾ ਦੇ ਲਈ, ਭਾਵ ਕਿ ਪਰਮਾਤਮਾ ਆਪਣੇ ਸੇਵਕ ਲਈ ਉੱਥੇ ਪਹੁੰਚਦਾ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਪਰਮਾਤਮਾ ਆਪਣਾ ਆਪ ਸੇਵਕ ਨੂੰ ਨੇੜੇ ਵਿਖਾਉਂਦਾ। ਜੋ ਜੋ ਕਹੈ ਠਾਕੁਰ ਪੈ ਸੇਵਕ, ਤਤਕਾਲ ਹੋਏ ਆਵੈ ਰਹਾਉ। ਜੋ ਕੁਝ ਸੇਵਕ ਪਰਮਾਤਮਾ ਪਾਸੋਂ ਮੰਗਦਾ ਉਹ ਤਤਕਾਲ ਪੂਰੀ ਹੋ ਜਾਂਦੀ ਹੈ। ਤਿਸ ਸੇਵਕ ਕੈ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੈ। ਹੇ ਨਾਨਕ ਆਖ, ਜਿਹੜਾ ਸੇਵਕ ਆਪਣੇ ਪ੍ਰਭੂ ਨੂੰ ਚੰਗਾ ਲੱਗਦਾ, ਮੈਂ ਸਦਕੇ ਜਾਨਾ। ਤਿਸ ਕੀ ਸੋਇ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੈ। ਉਹ ਸੇਵਕ ਦੀ ਸ਼ੋਭਾ ਸੁਣ ਕੇ ਸੁਣਨ ਵਾਲੇ ਦਾ ਮਨ ਖਿੜ ਆਉਂਦਾ। ਉਹ ਸੇਵਕ ਦੇ ਚਰਨ ਛੂਹਣ ਲਈ ਫਿਰ ਮਨ ਲੋਚਦਾ ਹੈ, ਕਿਉਂਕਿ ਉਹ ਜੀਵਨ ਨਾਲ, ਆਤਮਿਕ ਜੀਵਨ ਨਾਲ ਭਰਪੂਰ ਹੋ ਜਾਂਦਾ। ਆਸਾ ਘਰ 11ਵਾਂ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਟਵਾ ਪੇਖ ਦਿਖਾਵੈ ਬਹੁ ਬਿਧ, ਜੈਸਾ ਹੈ ਉਹ ਤੈਸਾ ਰੇ। ਬਹੁ ਰੂਪੀਆਂ ਕਈ ਕਿਸਮਾਂ ਦੇ ਸਾਂਗ ਬਣਾ ਕੇ ਲੋਕਾਂ ਨੂੰ ਵਿਖਾਉਂਦਾ, ਪਰੰਤੂ ਜਿਹੋ ਜਿਹਾ ਹੁੰਦਾ ਉਹੋ ਜਿਹਾ ਹੀ ਰਹਿੰਦਾ। ਭਾਵ ਕਿ ਪ੍ਰਭੂ ਨੂੰ ਪਤਾ ਅਨਕ ਜੋਨ ਭ੍ਰਮਿਓ ਪਰਮ ਪੀਤਰ, ਸੁਖੈ ਨਾਹੀ ਪਰਵੇਸਾਰੇ। ਇਸ ਤਰ੍ਹਾਂ ਜੀਵ ਮਾਇਆ ਦੀ ਭਟਕਣਾ ਵਿੱਚ ਫਸ ਕੇ ਜੂਨਾਂ 'ਚ ਭਟਕਦਾ, ਸੁੱਖ ਇਹਦੇ ਅੰਦਰ ਆਤਮੇ ਆ ਕੇ ਵਸਦਾ ਹੀ ਨਹੀਂ। ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਆਨੀਤਾ ਰੇ। ਤੇ ਸੰਤ ਜਨੋ, ਹੇ ਸੱਜਣੋ, ਹੇ ਮੇਰੇ ਮਿੱਤਰੋ, ਜਗਤ ਵਿੱਚ ਜੋ ਕੁਛ ਦਿਸ ਰਿਹਾ ਇਹ ਸਭ ਨਾਸ਼ਵੰਤ ਹੈ। ਪਰਮਾਤਮਾ ਦਾ ਬਣਾਇਆ ਨਾਸ਼ਵੰਤ ਹੀ ਰਹੇਗਾ। ਸਾਧ ਸੰਗ ਮਿਲ ਹਰ ਗੁਣ ਗਾਏ, ਇਹ ਜਨਮ ਪਦਾਰਥ ਜੀਤਾ ਰੇ। ਰਹਾਉ। ਜਿਸ ਮਨੁੱਖ ਨੇ ਸੰਗਤ 'ਚ ਬਹਿ ਕੇ ਗੁਣ ਗਾਣੇ ਸ਼ੁਰੂ ਕੀਤੇ ਨੇ, ਉਹਨੇ ਜਨਮ ਜਿੱਤ ਲਿਆ। ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਨ ਬਿਧ ਤਰੀਐ ਰੇ। ਪਰਮਾਤਮਾ ਦੀ ਪੈਦਾ ਕੀਤੀ ਇਹ ਤ੍ਰੈ ਗੁਣੀ ਮਾਇਆ ਹੈ, ਇਸ ਤੋਂ ਕਿਵੇਂ ਪਾਰ ਲੰਘੀਏ? ਘੁਮਨ ਕੇਰ ਅਗਾਹ ਗਾਖਰੀ, ਗੁਰ ਸ਼ਬਦੀ ਪਾਰ ਉਤਰੀਆ ਰੇ। ਇਸ ਵਿੱਚ ਅਨੇਕਾਂ ਵਿਕਾਰਾਂ ਦੀਆਂ ਘੁੰਮਣ ਕੇਰੀਆਂ ਪੈ ਰਹੀਆਂ ਨੇ, ਇਹ ਅਥਾਹ ਹੈ, ਪਾਰ ਲੰਘਣਾ ਬਹੁਤ ਔਖਾ ਹੈ। ਗੁਰੂ ਸ਼ਬਦ ਰਾਹੀਂ ਹੀ ਪਾਰ ਲੰਘੀਦਾ। ਖੋਜਤ ਖੋਜਤ ਖੋਜ ਵਿਚਾਰਿਓ, ਤਤ ਨਾਨਕ ਇਹ ਜਾਣਾ ਰੇ। ਹੇ ਨਾਨਕ, ਜਿਸ ਮਨੁੱਖ ਨੇ ਸਾਧ ਸੰਗਤ 'ਚ ਮਿਲ ਕੇ ਖੋਜ ਕਰਦਿਆਂ ਵਿਚਾਰ ਕੀਤੀ ਹੈ, ਉਸ ਲਈ ਸਮਝ ਲਈ ਹੈ ਪਰਮਾਤਮਾ ਦੇ ਨਾਮ ਜੋ ਸਾਰੇ ਗੁਣਾਂ ਦਾ ਖਜ਼ਾਨਾ ਭਾਲ ਕਰ ਲਈ ਹੈ। ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਣਕ ਪਤੀਆਨਾ ਰੇ। ਜਿਸ ਦੇ ਬਰਾਬਰ ਦੇ ਮੁੱਲ ਦੀ ਕੋਈ ਸ਼ੈ ਨਹੀਂ, ਫਿਰ ਉਹ ਮਨ ਮੋਤੀ ਵਰਗਾ ਕੀਮਤੀ ਬਣ ਜਾਂਦਾ ਉਹਦਾ ਨਾਮ ਜਪ ਕੇ, ਤੇ ਪਰਮਾਤਮਾ ਦੇ ਸਿਮਰਨ ਚੋਂ ਮਨ ਗਿੱਝਾ ਰਹਿੰਦਾ। ਆਸਾ ਮਹਿਲਾ ਪੰਜਵਾਂ ਦੋ ਪਦੇ। ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਜਦੋਂ ਗੁਰੂ ਕਿਰਪਾ ਨਾਲ ਮੇਰਾ ਮਾਲਕ ਪ੍ਰਭੂ ਮਨ, ਜਦੋਂ ਗੁਰੂ ਕਿਰਪਾ ਨਾਲ ਉਹ ਮਾਲਕ ਪ੍ਰਭੂ ਮਨ ਵਿੱਚ ਵਸ ਪਿਆ, ਫਿਰ ਜੋ ਕੁਛ ਮੰਗਣਾ ਉਹਦੇ ਤੋਂ ਮਿਲਦਾ ਹੈ। ਨਾਮ ਰੰਗ ਇਹ ਮਨ ਤ੍ਰਿਪਤਾਨਾ, ਬੋਰ ਨਾ ਕਥੂ ਧਾਵੋ ਰੇ। ਮੇਰੇ ਮਾਲਕ ਪ੍ਰਭੂ ਦੇ ਨਾਮ ਦੇ ਪ੍ਰੇਮ ਰੰਗ ਨਾਲ ਇਹ ਮੇਰਾ ਮਨ ਰਚ ਚੁੱਕਿਆ, ਹੁਣ ਭਟਕਣੋਂ ਮੁੱਕ ਗਿਆ। ਹਮਰਾ ਠਾਕੁਰ ਸਭ ਤੇ ਉੱਚਾ, ਰੈਨ ਦਿਨਸ ਤਿਸ ਗਾਵੋ ਰੇ। ਹੇ ਮੇਰੇ ਮਨ, ਮੇਰਾ ਮਾਲਕ ਪ੍ਰਭੂ ਸਭ ਨਾਲੋਂ ਉੱਚਾ, ਮੈਂ ਦਿਨ ਰਾਤ ਉਸ ਦੀ ਸਿਫਤ ਸਲਾਹ ਕਰਨਾ ਵਾਂ। ਖਿਨ ਮੈਂ ਥਾਪ ਉਥਾਪਨ ਹਾਰਾ, ਤਿਸ ਤੇ ਤੁਝੈ ਡਰਾਵੋ ਰੇ। ਰਹਾਉ। ਮੇਰਾ ਮਾਲਕ ਇੱਕ ਖਿੰਨ ਵਿੱਚ ਪੈਦਾ ਕਰਕੇ ਨਾਸ ਕਰਨ ਦੀ ਤਾਕਤ ਰੱਖਣ ਵਾਲਾ। ਹੇ ਮੇਰੇ ਮਨ, ਤੈਨੂੰ ਉਸ ਤੇ ਡਰ ਅਦਬ 'ਚ ਰੱਖਣਾ ਰਹੀਦਾ, ਭਾਵ ਕਿ ਤੈਨੂੰ ਡਰ ਅਦਬ 'ਚ ਰਹਿਣਾ ਚਾਹੀਦਾ। ਜਬ ਦੇਖੋ ਪ੍ਰਭ ਆਪਣਾ ਸੁਆਮੀ, ਤੋ ਅਵਰੈ ਚੀਤ ਨਾ ਪਾਵੋ ਰੇ। ਜਦੋਂ ਮੈਂ ਆਪਣੇ ਪ੍ਰਭੂ ਨੂੰ ਵੇਖਣਾ ਵਾ, ਫਿਰ ਕਿਸੇ ਹੋਰ ਨੂੰ ਚਿੱਤ 'ਚ ਨਹੀਂ ਲਿਆਉਂਦਾ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਪਰੰਪੋ ਮੇਟ ਲਿਖਾਵੋ ਰੇ। ਜਦੋਂ ਤੇ ਪ੍ਰਭੂ ਨੇ ਆਪਣੇ ਦਾਸ ਨਾਨਕ ਨੂੰ ਆਪ ਨਿਵਾਜਿਆ, ਤਦੋਂ ਤੋਂ ਮੈਂ ਹਰੇਕ ਕਿਸਮ ਦਾ ਡਰ ਭਟਕਣਾ ਦੂਰ ਕਰਕੇ ਆਪਣੇ ਚਿੱਤ 'ਚ ਪ੍ਰਭੂ ਨੂੰ ਹੀ ਹੁਣ ਜਪਣਾ ਹਾਂ, ਧਿਆਉਣਾ ਹਾਂ। ਆਸਾ ਮਹਿਲਾ ਪੰਜਵਾਂ। ਚਾਰ ਵਰਨ ਚੌਹਾਂ ਕੇ ਮਰਦਨ, ਖਟ ਦਰਸ਼ਨ ਕਰ ਤਲੀ ਰੇ। ਸਾਡੇ ਦੇਸ਼ ਵਿੱਚ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਇਹ ਚਾਰ ਵਰਨ ਪ੍ਰਸਿੱਧ ਨੇ ਤੇ ਇਹਨਾਂ ਚੌਹਾਂ ਵਰਨਾਂ ਦੇ ਬੰਦਿਆਂ ਨੂੰ ਜਿਹੜਾ ਕਾਮ ਹੈ, ਵਿਕਾਰ ਹੈ, ਉਹ ਮਲ ਦੇਣ ਵਾਲਾ ਹੈ। ਤੇ ਛੇ ਭੇਖਾਂ ਦੇ ਸਾਧੂਆਂ ਵੀ ਇਹ ਹੱਥਾਂ ਦੀ ਤਲੀ ਤੇ ਵਿਕਾਰ ਨਚਾਉਂਦੇ ਨੇ। ਸੁੰਦਰ ਸੁਘਰ ਸਰੂਪ ਸਿਆਣੇ, ਪੰਚੋ ਹੀ ਮੋਹ ਛਲੀ ਰੇ। ਬੜੇ ਸੋਹਣੇ ਸੁਨੱਖੇ ਲੋਕਾਂ ਨੂੰ ਵੀ ਇਸ ਕਾਮ ਨੇ ਭਾਈ ਛਲ ਲਿਆ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਫਿਰ ਵਿਰਲਾ ਹੀ ਕੋਈ ਐਸਾ ਬਲਵਾਨ ਹੈ ਜਿਨੇ ਵਿਕਾਰਾਂ ਨੂੰ ਮਾਰਿਆ ਹੈ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਇਹ ਕਲੀ ਰੇ। ਰਹਾਉ। ਜਗਤ ਵਿੱਚ ਉਹ ਮਨੁੱਖ ਪੂਰਨ ਹੈ ਜਿਸ ਨੇ ਪੰਜਾਂ ਨੂੰ ਮਾਰ ਕਰਕੇ ਵਿਕਾਰਾਂ ਨੂੰ ਲੀਰਾਂ ਲੀਰ ਕਰ ਦਿੱਤਾ। ਵੱਡੀ ਕੌਮ ਵਸ ਭਾਗੈ ਨਾਹੀ, ਮੂਕਾਂ ਫੌਜ ਹਠੱਲੀ ਹਠੱਲੀ ਰੇ। ਇਹਨਾਂ ਜਿਹੜੇ ਕਾਮ ਵਿਕਾਰਾਂ ਦਾ ਜਿਹੜਾ ਡਾਢਾ ਕੋੜਮਾ ਹੈ, ਇਹ ਕਿਸੇ ਦੇ ਕਾਬੂ 'ਚ ਨਹੀਂ ਆਉਂਦਾ, ਨਾ ਕਿਸੇ ਪਾਸੋਂ ਡਰ ਕੇ ਭੱਜਦਾ। ਇਹਨਾਂ ਦੀ ਫੌਜ ਬੜੀ ਮਜ਼ਬੂਤ ਹੱਠ ਵਾਲੀ ਹੈ। ਕਹੋ ਨਾਨਕ ਤਿਨ ਜਨ ਨਿਰਧਲਿਆ, ਸਾਧ ਸੰਗਤ ਕੈ ਚਲੀ ਰੇ। ਨਾਨਕ ਆਖ ਸਿਰਫ ਉਹਨਾਂ ਮਨੁੱਖਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਲਤਾੜਿਆ ਹੈ ਜੋ ਸੰਗਤ ਵਿੱਚ ਟਿਕ ਕੇ ਜਿੰਨਾ ਸੰਗਤ ਦਾ ਆਸਰਾ ਲਿਆ। ਆਸਾ ਮਹਿਲਾ ਪੰਜਵਾਂ। ਨੀਕੀ ਜੀ ਕੀ ਹਰ ਕਥਾ ਊਤਮ, ਆਨ ਸਗਲ ਰਸ ਫੀਕੀ ਰੇ। ਰਹਾਉ। ਪਰਮਾਤਮਾ ਜਿਹੜੇ ਸਿਫਤੋ ਸਲਾਹ ਹੈ ਬੜੀ ਮਿੱਠੀ ਹੈ, ਬਾਕੀ ਸਭ ਫਿੱਕਾ ਹੈ। ਬਹੁ ਗੁਣ ਤੁਨ ਮੁਨ ਜਨ ਖਟ ਬੇਤੇ, ਅਵਰ ਨਾ ਕਿਛ ਲਾਇਕੀ ਰੇ। ਰਹਾਉ। ਇਹ ਹਰ ਕਥਾ ਬਹੁਤ ਗੁਣਾਂ ਵਾਲੀ ਹੈ, ਜੀਵਾਂ ਦੇ ਅੰਦਰ ਗੁਣ ਪੈਦਾ ਕਰਨ ਵਾਲੀ, ਮਿਠਾਸ ਭਰੀ ਹੈ। ਛੇ ਸ਼ਾਸਤਰਾਂ ਨੂੰ ਜਾਣਨ ਵਾਲੇ ਰਿਸ਼ੀ ਲੋਕ ਹੀ ਇਸ ਕਥਾ ਤੋਂ ਬਿਨਾਂ ਕਿਸੇ ਹੋਰ ਜਿੰਦ, ਭਾਵ ਕਿ ਕਿਸੇ ਹੋਰ ਨੂੰ ਆਪਣੀ ਜਿੰਦ ਦਾ ਆਸਰਾ ਨਹੀਂ ਸਮਝਦੇ।
ਭਿਖਾਰੀ ਨਿਰਾਰੀ ਅਪਾਰੀ ਸਹਿਜਾਰੀ ਸਾਧ ਸੰਗ ਨਾਨਕ ਪੀਕੀ ਰੇ। ਇਹ ਕਥਾ ਕੀ ਹੈ? ਇਹ ਅੰਮ੍ਰਿਤ ਦੀ ਧਾਰ ਹੈ, ਵਿਸ਼ੇ ਵਿਕਾਰਾਂ ਦੇ ਜ਼ਹਿਰ ਨੂੰ ਨਾਸ ਕਰਦੀ ਹੈ, ਅਨੋਖੇ ਸਵਾਦ ਵਾਲੀ ਕਥ ਹੈ, ਆਤਮਿਕ ਅਡੋਲਤਾ ਪੈਦਾ ਕਰਦੀ। ਨਾਨਕ ਇਹ ਹਰ ਕਥਾ ਅੰਮ੍ਰਿਤ ਦੀ ਧਾਰ ਸਾਧ ਸੰਗ ਟੇਕ ਕੇ ਪੀਤੀ ਜਾ ਸਕਦੀ ਹੈ। ਆਸਾ ਮਹਿਲਾ ਪੰਜਵਾਂ। ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨਿਮਖ ਨ ਮਨ ਤੇ ਟਾਰੀ ਰੇ। ਰਹਾਉ। ਗੁਰੂ ਨੇ ਕਿਰਪਾ ਕਰਕੇ ਪ੍ਰਭੂ ਦੀ ਸਿਫਤ ਸਲਾਹ ਬਾਣੀ ਅੱਖ ਝਮਕਣ ਜਿਤਨੇ ਸਮੇਂ ਵਾਸਤੇ ਵੀ ਕਦੀ ਮਨ ਤੋਂ ਭੁੱਲਣ ਨਹੀਂ ਦਿੱਤੀ। ਹੁਣ ਇਹ ਬਾਣੀ ਮੈਨੂੰ ਹੁਣ ਮਿੱਠੀ ਲੱਗਦੀ ਹੈ। ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ। ਇਹ ਬਾਣੀ ਕਰਤਾਰ ਦੇ ਪ੍ਰੇਮ ਚ ਰੰਗਣ ਵਾਲੀ ਹੈ। ਇਸ ਦੀ ਬਰਕਤ ਨਾਲ ਕਰਤਾਰ ਦਾ ਦਰਸ਼ਨ ਹੁੰਦਾ ਹੈ, ਕਰਤਾਰ ਦੇ ਚਰਨਾਂ ਦੀ ਛੋਹ ਮਿਲਦੀ ਹੈ, ਮਨ 'ਚ ਆਨੰਦ ਆਉਂਦਾ। ਖਿਨ ਰਮ ਗੁਰਗਮ ਹਰਦਮ ਨਾਹ ਜਮ ਹਰ ਕੰਠ ਨਾਨਕ ਉਰ ਹਾਰੀ ਰੇ। ਇਸ ਬਾਣੀ ਨੂੰ ਖਿੰਨ ਵਾਸਤੇ ਵੀ ਹਿਰਦੇ ਵਿੱਚ ਵਸਾਇਆ ਗੁਰੂ ਦੇ ਚਰਨਾਂ ਤੱਕ ਪਹੁੰਚਣ ਦਾ ਰਾਹ ਬਣ ਜਾਂਦਾ ਹੈ। ਇਸ ਨੂੰ ਸਵਾਸ ਸਵਾਸ ਹਿਰਦੇ 'ਚ ਵਸਾਇਆ ਜਮਾਂ ਦਾ ਡਰ ਫਿਰ ਨਹੀਂ ਪਾਉਂਦਾ, ਮੁੱਕ ਜਾਂਦਾ ਹੈ। ਆਸਾ ਮਹਿਲਾ ਪੰਜਵਾਂ। ਨੀਕੀ ਸਾਧ ਸੰਗਾਨੀ ਰਹਾਉ। ਸਾਧ ਸੰਗਤ ਮਨੁੱਖ ਵਾਸਤੇ ਇੱਕ ਸੋਹਣੀ ਬਰਕਤ ਹੈ। ਪਹਿਰ ਮੂਰਤ ਪਲ ਗਾਵਤ ਗਾਵਤ ਗੋਬਿੰਦ ਗੋਬਿੰਦ ਵਖਾਨੀ। ਭਾਈ ਸਾਧ ਸੰਗਤ ਅੱਠੇ ਪਹਿਰ ਪਲ ਪਲ ਘੜੀ ਘੜੀ ਸਿਫਤ ਸਲਾਹ ਦੇ ਗੀਤ ਗਾਉਂਦੇ ਜਾਈਏ ਤੇ ਇਹੀ ਪਰਮਾਤਮਾ ਸਿਫਤ ਸਲਾਹ ਦੀਆਂ ਗੱਲਾਂ ਨੇ। ਚਾਲਤ ਬੈਸਤ ਸੋਵਤ ਹਰ ਜਸ ਮਨ ਤਨ ਚਰਨ ਖਟਾਨੀ। ਸਾਧ ਸੰਗਤ ਦੀ ਬਰਕਤ ਨਾਲ ਤੁਰਦਿਆਂ ਬੈਠਦਿਆਂ ਸੁੱਤਿਆਂ ਹਰ ਵੇਲੇ ਪਰਮਾਤਮਾ ਸਿਫਤ ਸਲਾਹ ਕਰਨ ਦਾ ਭਾਈ ਸੁਭਾਅ ਬਣ ਜਾਂਦਾ ਹੈ। ਹਉ ਹਉ ਤੂੰ ਠਾਕੁਰ ਗੌਰ ਨਾਨਕ ਸ਼ਰਨ ਪਛਾਨੀ। ਹੇ ਨਾਨਕ ਆਖ, ਹੇ ਪ੍ਰਭੂ ਮੈਂ ਗੁਣਹੀਨ ਹਾਂ, ਤੂੰ ਮੇਰਾ ਮਾਲਕ ਗੁਣਾਂ ਨਾਲ ਭਰਪੂਰ ਹੈ, ਮੈਨੂੰ ਤੇਰੀ ਸ਼ਰਨ ਪੈਣ ਦੀ ਸੂਝ ਆ ਗਈ ਹੈ। ਚਾਲਤ ਬੈਸਤ ਸੋਵਤ ਹਰ ਜਸ ਮਨ ਤਨ ਚਰਨ ਖਟਾਨੀ। ਹਉ ਹਉ ਤੂੰ ਠਾਕੁਰ ਗੌਰ ਨਾਨਕ ਸ਼ਰਨ ਪਛਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।